ਖਬਰ ਬਸ।
ਤੇ ਮੈਂ ਇੱਥੇ ਆਇਆ ਤੇ ਇੱਥੇ ਪ੍ਰਸ਼ਾਦ ਮਿਲਿਆ। ਪ੍ਰਸ਼ਾਦ ਦੇ ਨਾਲ ਇੱਥੇ ਕਾਜੂ ਬਦਾਮ ਦਾ ਪ੍ਰਸ਼ਾਦ ਵੀ ਮਿਲਦਾ ਸੀ।
ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਰੈੱਡ ਕਾਰਪਟ ਵਿਛਾਇਆ ਹੋਇਆ ਹੈ। ਰੈੱਡ ਕਾਰਪਟ ਇੱਕ ਵਿਸ਼ੇਸ਼ ਰੁਤਬਾ ਰੱਖਦਾ ਹੈ ਤੇ ਸੈਲੀਬ੍ਰਿਟੀਆਂ ਲਈ ਵਿਛਾਇਆ ਜਾਂਦਾ ਹੈ, ਤੇ ਬਾਬਾ ਫਰੀਦ ਜੀ ਦੇ ਸ਼ਰਧਾਲੂ ਇਸ ਵੇਲੇ ਆਪਣੇ ਆਪ ਨੂੰ ਸੈਲੀਬ੍ਰਿਟੀ ਮਹਿਸੂਸ ਕਰ ਰਹੇ ਆ ਇਸ ਰੈੱਡ ਕਾਰਪਟ ਤੇ ਚੱਲ ਕੇ।
ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਪਹਿਲੇ ਦਿਨ ਹੀ ਜਿਹੜੀਆਂ ਸੰਗਤਾਂ ਇੱਥੇ ਮੌਜੂਦ ਨੇ। ਕਈਆਂ ਨਾਲ ਮੇਰੀ ਗੱਲ ਹੋਈ, ਕੋਟਕਪੂਰੇ ਦੇ ਪਿੰਡਾਂ ਚੋਂ ਆਏ ਨੇ। ਉਹ ਇਹ ਕਹਿੰਦੇ ਨੇ ਕਿ ਅਸੀਂ ਪੰਜਾਹ ਪੰਜਾਹ ਸਾਲਾਂ ਦੇ ਹੋ ਗਏ, ਲੇਕਿਨ ਸਾਨੂੰ ਕਦੇ ਕਿਲ੍ਹੇ ਦੇ ਅੰਦਰ ਆਉਣ ਦਾ ਮੌਕਾ ਨਹੀਂ ਮਿਲਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਿਲ੍ਹਾ ਮੁਬਾਰਕ ਇਸ ਵੇਲੇ ਸੰਗਤਾਂ ਦੇ ਦਰਸ਼ਨਾਂ ਲਈ ਖੋਲ੍ਹਿਆ ਹੋਇਆ ਹੈ। ਉੱਥੇ ਬਾਬਾ ਫਰੀਦ ਜੀ ਦਾ ਤਪ ਸਥਾਨ ਆ, ਇਤਿਹਾਸਕ ਤਪ ਸਥਾਨ ਆ। ਉੱਥੇ ਲੋਕ ਦਰਸ਼ਨੇ ਦੀਦਾਰ ਕਰਨ ਦੇ ਲਈ ਪਹੁੰਚ ਰਹੇ ਆ ਤੇ ਸੰਗਤਾਂ ਲਈ ਵਿਸ਼ੇਸ਼ ਤੌਰ ਤੇ ਰੈੱਡ ਕਾਰਪਟ ਵਿਛਾਇਆ ਹੋਇਆ ਹੈ। ਰੈੱਡ ਕਾਰਪਟ ਇੱਕ ਵਿਸ਼ੇਸ਼ ਰੁਤਬਾ ਰੱਖਦਾ ਹੈ ਤੇ ਸੈਲੀਬ੍ਰਿਟੀਆਂ ਲਈ ਵਿਛਾਇਆ ਜਾਂਦਾ ਹੈ, ਤੇ ਬਾਬਾ ਫਰੀਦ ਜੀ ਦੇ ਸ਼ਰਧਾਲੂ ਇਸ ਵੇਲੇ ਆਪਣੇ ਆਪ ਨੂੰ ਸੈਲੀਬ੍ਰਿਟੀ ਮਹਿਸੂਸ ਕਰ ਰਹੇ ਆ। ਇਸ ਰੈੱਡ ਕਾਰਪਟ ਤੇ ਚੱਲ ਕੇ ਉਹ ਨੰਗੇ ਪੈਰੀਂ ਬਾਬਾ ਜੀ ਦੀ ਤਪ ਸਥਾਨ ਤੱਕ ਪਹੁੰਚਦੇ ਆ, ਕਿਲ੍ਹਾ ਮੁਬਾਰਕ ਦੇ ਅੰਦਰ ਆਰਾਮ ਦੇ ਨਾਲ ਪਹੁੰਚਦੇ ਆ। ਕਈ ਸ਼ਰਧਾਲੂ ਜਿਹੜੇ ਸੱਤਰ ਸਾਲ ਤੱਕ ਦੀ ਉਮਰ ਦੇ ਆ, ਉਹ ਪਹਿਲੀ ਵਾਰੀ ਕਿਲ੍ਹਾ ਮੁਬਾਰਕ ਦੇ ਵਿੱਚ ਪਹੁੰਚੇ ਆ ਤੇ ਪਹਿਲੀ ਵਾਰੀ ਉਹਨਾਂ ਨੇ ਬਾਬਾ ਜੀ ਦੇ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਕੀਤੇ ਆ।
ਵਾਹਿਗੁਰੂ ਦੀ ਕਿਰਪਾ, ਬਾਬਾ ਫਰੀਦ ਜੀ ਦੀ ਕਿਰਪਾ, ਇਹ ਸਥਾਨ ਅੱਜ ਖੁੱਲ੍ਹਿਆ ਹੈ। ਤਾਂ ਪੁਰਾਣੀਆਂ ਯਾਦਾਂ ਆ ਗਈਆਂ। ਤਾਂ ਇੱਥੇ ਗੁਰਦੁਆਰਾ ਸਾਹਿਬ ਸੀ। ਮਹਾਰਾਜਾ ਸਾਹਿਬ ਜਦੋਂ ਆਉਂਦੇ ਸੀ, ਕਿਤੇ ਜਾਂਦੇ ਸੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਜਾਂਦੇ ਸੀ। ਕੋਈ ਜਾ ਨਹੀਂ ਸਕਦਾ, ਪਰ ਮੈਂ ਮੇਰੇ ਉਹਨਾਂ ਦੇ ਲ- ਜਿਹੜੇ ਮਹੰਤ ਸੀ ਇੱਥੇ, ਭਾਈ ਸਾਹਿਬ ਸੀ, ਉਹਨਾਂ ਦੇ ਲੜਕੇ ਸਾਡੇ ਨਾਲ ਪੜ੍ਹਦੇ ਸੀ। ਤੇ ਮੈਂ ਇੱਥੇ ਆਇਆ ਤੇ ਇੱਥੇ ਪ੍ਰਸ਼ਾਦ ਮਿਲਿਆ। ਪ੍ਰਸ਼ਾਦ ਦੇ ਨਾਲ ਇੱਥੇ ਕਾਜੂ ਬਦਾਮ ਦਾ ਪ੍ਰਸ਼ਾਦ ਵੀ ਮਿਲਦਾ ਸੀ। ਤੇ ਅੱਜ ਬ- ਬਾਬਾ ਫਰੀਦ ਦੀ ਕਿਰਪਾ ਹੋਈ ਹੈ, ਵਾਹਿਗੁਰੂ ਦੀ ਕਿਰਪਾ ਹੋਈ ਹੈ, ਇੰਨੇ ਸਾਲਾਂ ਬਾਅਦ ਇਸ ਸਥਾਨ ਤੇ ਆਉਣ ਦਾ ਮੈਨੂੰ ਮੌਕਾ ਮਿਲਿਆ ਤੇ ਮ- ਮੈਨੂੰ ਬੜੀ ਖੁਸ਼ੀ ਹੈ। ਦਾਤਾ ਕਿਰਪਾ ਕਰਨ ਤੇ ਇਸੇ ਤਰ੍ਹਾਂ ਇਹ ਸਥਾਨ ਲੋਕਾਂ ਵਾਸਤੇ ਖੁੱਲ੍ਹੇ।
ਸ਼ਰਧਾਲੂਆਂ ਦੇ ਵਿੱਚ ਅਥਾਹ ਖੁਸ਼ੀ ਹੈ, ਕਿਉਂਕਿ ਬਾਬਾ ਫਰੀਦ ਜੀ ਦਾ ਇਤਿਹਾਸ ਦਾ ਕੁਝ ਹਿੱਸਾ ਇਸ ਕਿਲ੍ਹੇ ਦੇ ਅੰਦਰ ਮੌਜੂਦ ਹੈ, ਜਿੱਥੇ ਸਿਰ ਤੇ ਗਾਰੇ ਵਾਲੀ ਟੋਕਰ ਵੀ ਬਾਰ੍ਹਵੀਂ ਸਦੀ ਦੇ ਵਿੱਚ ਰਾਜੇ Faridkot ਦੇ ਸਿਪਾਹੀਆਂ ਵੱਲੋਂ ਬਾਬਾ ਫਰੀਦ ਜੀ ਦੇ ਸਿਰ ਤੇ ਚੁਕਵਾਈ ਗਈ ਸੀ। ਸੋ ਉਹ ਤਪ ਸਥਾਨ ਮੌਜੂਦ ਹੈ ਇਸ ਕਿਲ੍ਹੇ ਦੇ ਅੰਦਰ। ਸੋ ਅੱਜ ਪੰਜਾਬ ਸਰਕਾਰ ਵੱਲੋਂ ਸੱਤ ਦਿਨਾਂ ਲਈ ਚੌਦਾਂ ਤਰੀਕ ਤੋਂ ਲੈ ਕੇ ਵੀਹ ਤਰੀਕ ਤੱਕ, ਕਿਉਂਕਿ ਵੀਹ ਤਰੀਕ ਨੂੰ ਨਗਰ ਕੀਰਤਨ ਇਸ ਕਿਲ੍ਹੇ ਦੇ ਅੰਦਰੋਂ ਜਿਹੜਾ ਸ਼ੁਰੂ ਕੀਤਾ ਜਾਣਾ ਹੈ। ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ ਕਿ ਕਿੰਨੀ ਵੱਡੀ ਤਾਦਾਦ ਦੇ ਵਿੱਚ ਪਹਿਲੇ ਦਿਨ ਹੀ ਜਿਹੜੀਆਂ ਸੰਗਤਾਂ ਇੱਥੇ ਮੌਜੂਦ ਨੇ। ਕਈਆਂ ਨਾਲ ਮੇਰੀ ਗੱਲ ਹੋਈ, ਕੋਟਕਪੂਰੇ ਦੇ ਪਿੰਡਾਂ ਚੋਂ ਆਏ ਨੇ। ਉਹ ਇਹ ਕਹਿੰਦੇ ਨੇ ਕਿ ਅਸੀਂ ਪੰਜਾਹ ਪੰਜਾਹ ਸਾਲਾਂ ਦੇ ਹੋ ਗਏ, ਲੇਕਿਨ ਸਾਨੂੰ ਕਦੇ ਕਿਲ੍ਹੇ ਦੇ ਅੰਦਰ ਆਉਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਇਹ ਜਿਹੜੀ ਮਾਲਕੀ ਹੈ ਇਸ ਦੀ, ਇਹ ਰ- ਜਿਹੜੀ Faridkot ਰਿਆਸਤ ਹੈ, ਸ਼ਹਿਰ Faridkot ਦੇ ਲੋਕਾਂ ਦੀ ਹੈ, ਤੇ Faridkot ਦੇ ਲੋਕਾਂ ਨੂੰ ਹੀ ਨਹੀਂ ਮੌਕਾ ਮਿਲਿਆ ਇਸ ਕਿਲ੍ਹੇ ਨੂੰ ਵੇਖਣ ਦਾ। ਸੋ ਅੱਜ ਬੜੀ ਖੁਸ਼ੀ ਹੈ, ਬੜੀ ਵੱਡੀ ਖੁਸ਼ੀ ਹੈ ਸੰਗਤਾਂ ਦੇ ਵਿੱਚ।
ਤੇ ਮੈਂ ਇੱਥੇ ਆਇਆ।